ਪਿੰਡ ਡੱਲ ਦੀ ਸਮੂਹ ਸੰਗਤ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਗੁਰੂ ਕੇ ਲੰਗਰ ਲਗਾਏ ਅਤੇ ਹੱਥੀਂ ਸੇਵਾ ਕੀਤੀ। ਇਹ ਬਹੁਤ ਸੁੰਦਰ ਕਾਰਜ ਅਤੇ ਸਤਿਕਾਰਯੋਗ ਕਾਰਜ ਹੈ, ਜੋ ਸਮੂਹ ਨਗਰ ਦੇ ਸਹਿਯੋਗ ਨਾਲ ਇਹ ਕਾਰਜ ਕਈ ਸਾਲਾਂ ਤੋਂ ਡੱਲ ਦੀ ਸੰਗਤ ਨਿਭਾ ਰਹੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਸਾਲਾਨਾ ਜੋੜ ਮੇਲੇ ਦੌਰਾਨ ਲੰਗਰ ਦੀ ਸੇਵਾ ਕਰਨਾ ਸੱਚਮੁੱਚ ਇੱਕ ਮਹਾਨ ਕਾਰਜ ਅਤੇ ਸੇਵਾ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮਾਂ ਰਾਹੀਂ ਅਸੀਂ ਸਾਡੇ ਮਹਾਨ ਸ਼ਹੀਦਾਂ ਦੀ ਯਾਦ ਨੂੰ ਵੀ ਤਾਜ਼ਾ ਰੱਖਦੇ ਹਾਂ ਅਤੇ ਗੁਰੂ ਘਰ ਵਿੱਚ ਆਈਆਂ ਸੰਗਤਾਂ ਲਈ ਲੰਗਰ ਪ੍ਰਸ਼ਾਦੇ ਦੀ ਸੇਵਾ ਕਰਕੇ ਵੀ ਸੁੱਖ ਪ੍ਰਾਪਤ ਕਰਦੇ ਹਾਂ। ਸੇਵਾ ਦਾ ਇਹ ਭਾਵ ਅੱਗੇ ਵੀ ਬਣਿਆ ਰਹੇ ਅਤੇ ਧਾਰਮਿਕ ਪ੍ਰੋਜੈਕਟਾਂ ਵਿੱਚ ਹਿੱਸਾ ਲੈਣ ਵਾਲੇ ਸਾਰੇ ਸਫਲ ਹੋਣ, ਇਹ ਹੀ ਅਰਦਾਸ ਹੈ। ਇਹ ਲੰਗਰ ਸੇਵਾ ਬਾਬਾ ਦੀਪ ਸਿੰਘ ਜੀ ਅੱਗੇ ਵੀ ਸੰਗਤਾਂ ਤੋਂ ਲੈਂਦੇ ਰਹਿਣ। ਹੁਣ ਤੁਸੀਂ ਵੇਖੋ ਇੱਕ ਵਿਸ਼ੇਸ਼ ਰਿਪੋਰਟ ਡੱਲ ਟੀਵੀ ਦੀ।
ਚੜ੍ਹਦੀ ਕਲਾ ਕਰੇ ਮਹਾਰਾਜ, ਹਰ ਇੱਕ ਨੂੰ ਖੁੱਲ੍ਹੇ ਖੁੱਲ੍ਹੇ ਗੱਫੇ ਬਖਸ਼ੇ। ਮਹਾਰਾਜ ਦੀਆਂ ਸੰਗਤਾਂ ਵੱਲੋਂ, ਗੁਰੂ ਨਗਰ ਪਿੰਡ ਡੱਲ ਦੀ ਸੰਗਤ ਵੱਲੋਂ ਵੀ ਤੇ ਸਾਰੀਆਂ ਸੰਗਤਾਂ ਵੱਲੋਂ ਗੁਰੂ ਕੇ ਲੰਗਰ ਭੰਡਾਰੇ ਚੱਲ ਰਹੇ ਹਨ। ਮਹਾਰਾਜ ਆਣ ਕੇ ਸੰਗਤਾਂ ਛਕਣ। ਸੇਵਾਦਾਰਾਂ ਨੂੰ ਵੀ ਬੇਨਤੀ ਆ ਕਿ ਆਈਆਂ ਹੋਈਆਂ ਸੰਗਤਾਂ ਨੂੰ ਪ੍ਰੇਮ ਦੇ ਨਾਲ ਬਿਠਾ ਕੇ।